ਦੋਸਤੋ, ਤਲਾਕ ਦੀ ਜਿਹੜੀ ਵਿਧੀ ਹੈ ਉਹਨੂੰ ਜ਼ਰੂਰ ਸਮਝਣਾ ਚਾਹੀਦਾ ਸਾਨੂੰ। ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਾਂ ਫਿਰ ਜਿਹੜੇ ਲੋਕ ਕਾਨੂੰਨਨ ਤੌਰ ਦੇ ਉੱਪਰ ਜ਼ਿਆਦਾ ਪੈਰਵੀ ਨਹੀਂ ਕਰਦੇ, ਜੇ ਕਿਸੇ ਦੇ ਘਰ ਦੇ ਵਿੱਚ ਕਿਸੇ ਦੇ ਧੀ ਪੁੱਤ ਦਾ ਰੌਲਾ ਪੈ ਜਾਂਦਾ ਤਾਂ ਉਹ ਕੀ ਕਰਦੇ ਆ ਕਿ ਚਾਰ ਬੰਦੇ ਇਕੱਠੇ ਹੁੰਦੇ ਆ, ਪੰਚਾਇਤੀ ਤੌਰ ਦੇ ਵਿੱਚ ਦੋ ਚਾਰ ਪੰਚਾਇਤਾਂ ਕਰਦੇ ਆ ਤੇ ਫਿਰ ਉਹ ਤਲਾਕ ਦਾ ਜਿਹੜਾ ਤਲਾਕਨਾਮਾ ਉਹ ਐਫੀਡੇਵਿਟ ਦੇ ਉੱਪਰ ਦਰਜ ਕਰ ਲੈਂਦੇ ਆ। ਪਰ ਤੁਹਾਨੂੰ ਇਹ ਸਮਝਣਾ ਚਾਹੀਦਾ ਕਿ ਜਿਹੜਾ ਐਫੀਡੇਵਿਟ ਦੇ ਉੱਪਰ ਤਲਾਕ ਲਿਆ ਹੋਇਆ ਜਾਂ ਫਿਰ ਜਿਹੜਾ ਵੀ ਤਲਾਕ ਪੰਚਾਇਤੀ ਤੌਰ ਦੇ ਉੱਪਰ ਦਿੱਤਾ ਹੋਇਆ ਜਾਂ ਕਿਸੇ ਪੰਚਾਇਤ ਨੇ ਕਿਸੇ ਬੰਦੇ ਨੂੰ ਤਲਾਕ ਦਿੱਤਾ, ਉਹ ਆਪਦੇ ਆਪ ਦੇ ਵਿੱਚ ਮਾਨਨ ਨਹੀਂ ਹੈ, ਉਹਦੀ ਕੋਈ ਵੈਲਿਡਿਟੀ ਨਹੀਂ ਹੈ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ। ਤਲਾਕ ਜਿਹੜਾ ਉਹ ਜਿਹੜੇ ਜੱਜ ਸਾਹਿਬ ਹੈ, ਕਚਹਿਰੀ ਹੈ, ਉਹਨਾਂ ਦੇ ਵੱਲੋਂ ਹੀ ਜਿਹੜਾ ਦਿੱਤਾ ਜਾ ਸਕਦਾ। ਉਸ ਤੋਂ ਬਿਨਾਂ ਜਿਹੜੀ ਮਰਜ਼ੀ ਅਥਾਰਟੀ ਤਲਾਕ ਦਿੰਦੀ ਹੈ ਜਾਂ ਫਿਰ ਤੁਸੀਂ ਰਿਸ਼ਤਾ ਤੋੜਦੇ ਆ, ਉਹਦਾ ਕੋਈ ਵਜੂਦ ਨਹੀਂ ਹੈ। ਤੁਹਾਨੂੰ ਸਮਝਣਾ ਚਾਹੀਦਾ ਕਿ ਜੇ ਇਸ ਤਰੀਕੇ ਦੇ ਨਾਲ ਤੁਸੀਂ ਤਲਾਕ ਲੈਂਦੇ ਹੋ ਤਾਂ ਫਿਰ ਉਸ ਤਲਾਕ ਹੋਣ ਤੋਂ ਬਾਅਦ ਵੀ ਜਿਹੜਾ ਤੁਹਾਡੀ ਨਜ਼ਰਾਂ ਦੇ ਵਿੱਚ ਤਲਾਕ ਮੰਨਿਆ ਗਿਆ, ਉਸ ਤੋਂ ਬਾਅਦ ਕੋਈ ਪੰਦਰਾਂ ਵੀਹ ਸਾਲੀ ਜੇ ਉਹ ਘਰ ਵਾਲਾ ਜਾਂ ਘਰ ਵਾਲੀ ਦੁਬਾਰਾ ਵਿਆਹ ਕਰਾਇਆ ਹੋਵੇ ਤਾਂ ਉਹ ਉਹਨਾਂ ਦੇ ਉੱਪਰ ਪਰਚਾ ਵੀ ਕਰਵਾ ਸਕਦੇ ਆ। ਦੂਜਾ ਇਹ ਕਿ ਜਿਹੜਾ ਪ੍ਰਾਪਰਟੀ ਦੇ ਰਾਈਟਸ ਨੇ ਮੁੰਡੇ ਦੇ ਮੁੰਡੇ ਦੇ ਘਰ ਦੇ ਵਿੱਚ ਔਰਤ ਦੇ, ਉਹ ਜਿਉਂ ਦੇ ਤਿਉਂ ਬਰਕਰਾਰ ਰਹਿੰਦੇ ਨੇ, ਉਹ ਕਿਸੇ ਵੀ ਤਰੀਕੇ ਦੇ ਨਾਲ ਖਤਮ ਨਹੀਂ ਹੁੰਦੇ। ਇਸ ਲਈ ਤੁਹਾਨੂੰ ਸਲਾਹ ਹੈ ਕਿ ਜੇ ਤੁਸੀਂ ਤਲਾਕ ਲੈਣਾ, ਤੁਹਾਡਾ ਆਪਸੀ ਰਾਜ਼ੀਨਾਮਾ ਹੈ ਕਿ ਤੁਸੀਂ ਦੋਨੋਂ ਪਰਿਵਾਰਾਂ ਨੇ ਤਲਾਕ ਲੈਣਾ, ਤਾਂ ਫਿਰ ਕੋਰਟ ਦੇ ਵਿੱਚ ਆਓ, ਕੋਰਟ ਦੇ ਵਿੱਚ ਤਲਾਕ ਲਓ ਤੇ ਆਪਦੀ ਜ਼ਿੰਦਗੀ ਨੂੰ ਅੱਗੇ ਤੋਰੋ।